Bir şey, bir şey, bir ਆਪ ਆਪਕੇ ਨਿਰੀਖਣ ਕੇ ਲਈ ਆਇਆ ਹਾਂ ਸ਼ਿਮਾ ਇਹ ਇ렇게 ਕੰਮ ਕਰ ਰਹੇ ਸੀਗਾ ਇਹ ਦੱਸਣ ਤੇ ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਸਾਨੂੰ ਇੱਥੋਂ ਦੀ ਗੁਰੂ ਕੀ ਨਗਰੀ ਦੀ ਸੇਵਾ ਮਿਲੀ ਆ ਤੇ ਵੀ ਵਿਲ ਇਨਸ਼ੋਰ ਕਿ ਜਿਹੜੇ ਇੱਥੋਂ ਦੇ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜੋ ਵੀ ਹੈਗਾ ਉਹਨੂੰ ਸਖਾਵੇ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹ ਦੇਣ ਦੀ ਕੋਸ਼ਿਸ਼ ਕਰਾਂਗੇ ਬਦੌਰ ਗਸਟਡ ਅਫਸਰ ਤੋਂ ਮੈਂ ਬਟਾਲਾ ਬਟਾਲੇ ਪੋਸਟ ਰਿਆਂ ਅੱਜ ਤੋਂ 25-30 ਸਾਲ ਪਹਿਲਾਂ ਉਸ ਤੋਂ ਪਹਿਲਾਂ ਤਰਨਤਾਰਨ ਅਸੀਂ 90s ਦੇ ਵਿੱਚ ਰਹੇ ਹਾਂ ਜਦੋਂ ਐਕਸਟ੍ਰੀਮ ਟੈਰੋਰੀਜ਼ਮ ਹੁੰਦਾ ਸੀਗਾ ਫਿਰ ਥੋੜੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਤੇ ਉਸ ਸਾਈਡ ਦਾ ਹੈਗਾ ਸੀਗਾ ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ 1.5 ਸਾਲ ਬਦੌੜੀ ਡੀਏਜ਼ੀ ਫਰੋਜ਼ਪੁਰ ਰਿਹਾ ਜਿਹਦੇ ਚ ਤਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾਗਾ ਤਰਨਤਾਰਨ ਫਰੋਜ਼ਪੁਰ ਤੇ ਫਾਜ਼ਿਲਕਾ ਕਾਫੀ ਚੈਲੈਂਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾਗਾ ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਨ ਮੈਂ ਹਾਂ ਤਰਨਤਨ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟ ਸਾਡੇ ਜਿਹੜੇ ਸਾਡੀ ਪੁਲਿਸ ਆ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦ ਗੋਡਸ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਹੱਥ ਪਾਉਣ ਦੀ ਕੋਸ਼ਿਸ਼ ਕਰੀਬ 37 ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਹਾਂ ਸਾਨੂੰ ਸਾਰਾ ਹੀ ਇੱਥੋਂ ਦਾ ਸੈਂਸ 90 ਤੋਂ ਇੱਥੇ ਪੋਸਟਡ ਵੀ ਰਹੇ ਹਾਂ ਸਾਰੀ ਇਹਨਾਂ ਦਾ ਸਾਰਾ ਹਿਸਾਬ-ਕਿਤਾਬ ਹੈਗਾ ਅਸੀਂ ਕੋਈ ਹੋਪ ਵਿਦ ਗੋਡਸ ਗ੍ਰੇਸ ਅਸੀਂ ਵਧੀਆ ਵੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ ਕੋਈ ਸ਼ੱਕ ਨਹੀਂ ਹੈ ਪਰ ਇਦਾਂ ਦੀ ਵੀ ਗੱਲ ਨਹੀਂ ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਉਹ ਬਹੁਤ ਸਟਰੋਂਗ ਹੈਗੀ ਆ ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੀਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰੀਫਰ ਕਰਾਂਗੇ ਉਦੇ ਗੱਲ ਸੀ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਪਬਲਿਕ ਦੀ ਸਹੂਲियत ਲਈ ਇਹ ਮੰਡੇਟਰੀ ਕਰਤਾ ਵੀ 9 ਤੋਂ 11 ਪ੍ਰੇਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ ਨਹੀਂ ਆਫੀਸਰਜ਼ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਆ ਬਿਲਕੁਲ ਨੂੰ ਵਾਪਸ ਜਾਣਾ ਪੈਂਦਾ ਪਬਲਿਕ ਦੀ ਕਨਵੀਨੀਅன்ஸ் ਲਈ ਕੀਤਾ ਆਦਰਵਾਇਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਜ਼ ਦਾ ਉਹ ਦਫ਼ਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਅਟੈਂਡ ਕੀਤਾ ਜਾਂਦਾ ਰਹਗਾ ਤੇ ਇੱਥੇ ਵੀ ਵੀ ਵਿਲ ਇਨਸ਼ੋਰ ਨਾਟ 9 ਤੋਂ 12 9 ਤੋਂ 11 ਤੋਂ ਇੱਕ ਨਹੀਂ ਹੋ ਪ੍ਰੀਫਰੈਬਲੀ ਜਦੋਂ ਵੀ ਹੋਵਾਂਗੇ ਪਬਲਿਕ ਇਜ਼ ਆਲਵੇਸ ਵੈਲਕਮ ਕਿਉਂਕਿ ਅਸੀਂ ਪਬਲਿਕ ਨਹੀਂ ਆ ਪਬਲਿਕ ਸਾਡੇ ਲਈ ਆ ਸਾਡੇ ਸਾਡੇ ਤੇ ਪਬਲਿਕ ਦੇ ਚ ਪਾੜਾ ਨਹੀਂ ਪੈ ਸਕਦਾ ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਕਿ ਪਬਲਿਕ ਦੀ ਦੁਕਤ ਗਲੀ ਨੂੰ ਸੁਣਿਆ ਜਾਵੇ ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾਂਦਾ ਪਿਛਲੇ ਕਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀਜੀਪੀ ਸ਼੍ਰੀ ਗੌਰਵ ਜਾਦੂ ਦੀ ਰਹਿਮਾਈ ਹੇਠ ਬਹੁਤ ਸਜਜੇ ਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ ਕੰਪੈਰੀਟਿਵਲੀ ਬਹੁਤ ਆ ਪਰ ਜਿਹੜੀ ਕੁਝ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਲੇਨ ਬਣ ਜਾਂਦਾ ਉਏ ਇਹ ਕੰਸੀ ਪੈਸੇ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਂ ਦੇ ਕਰਦੇ ਨੇ ਕ੍ਰਾਈਮਨਲ ਥੋੜੇ ਮੋਟੇ ਬੰਦੇ ਜਿਹੜੇ ਹੁੰਦੇ ਨੇ ਇਹ ਕੁਛ ਨਾ ਕੁਝ ਸਮਗਲਿੰਗ ਆ ਜਿਹੜੀ ਕਸਾਉਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ ਪਹਿਲਾਂ ਕਦੇ ਗੋਲਡ ਸਮਗਲ ਹੁੰਦਾ ਸੀ ਟੈਰੋਰੀਜ਼ਮ ਵੇਲੇ ਉਹ ਵੈਪਨਸ ਆ ਗਏ ਕੋਈ ਆਪੀਮ ਆ ਗਏ ਉਹ ਤੋਂ ਪਹਿਲਾਂ ਰੇਸ਼ਨ ਸਮਗਲ ਹੁੰਦਾ ਸੀ ਅੱਜ ਕੱਲ ਇਹ ਨਸ਼ਿਆਂ ਦਾ ਟੈਂਡਲ ਚੱਲ ਗਿਆ ਸਾਡਾ ਗਵਾਂਡੀ ਮੁਲਕ ਹੈਗਾ ਡੈਫੀਨਿਟਲੀ ਇਟ ਇਜ਼ ਅ 빅 ਚੈਲੰਜ ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਸੇ ਗ ਔਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਬਾਵਲ ਨਹੀਂ ਹੈਗਾ ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ ਪਿਛਲੇ ਸਾਲ ਦੇ ਦੌਰਾਨ ਇਹ નો ਡਾਊਟ ਇੱਕਾ ਦੋਕਾ ਉਹਨਾਂ ਨੇ ਕੀ ਮਹਿਸੂਸ ਕੀਤਾ ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ ਪਰ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ ਪਿਛਲੇ ਐਟ ਲੀਸਟ 8-9-10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਪਾਉਕ ਬਹੁਤ ਚੰਗੇ ਤਰੀਕੇ ਨਾਲ ਉਹਦੇ ਕਾਬੂ ਪਾਇਆ ਗਿਆ